ਬੂਹਾ ਨਾ ਬੰਦ ਕਰੀਓ ਭਾਜੀ, ਬੂਹਾ ਨਾ ਬੰਦ ਕਰੀਓ।
ਮੈਂ ਕਿਹਾ ਥਾਣਾ ਹੀ ਆਪਣੀ ਸੇਫਟੀ ਵਾਸਤੇ ਕਰ ਅਸੀਂ ਕਿਹੜਾ ਅੱਤਵਾਦੀ ਆ?
ਅੱਛਾ, ਤੇ ਇੱਥੇ ਆ ਤੇ ਅਸੀਂ ਆ ਤੇ ਫਿਰ ਬੂਹੇ ਬੰਦ ਕਰੀ ਜਾਂਦੇ ਜੀ।
ਐਵੇਂ ਸੇਫਟੀ, ਇੱਥੇ ਬੰਦੇ ਨਹੀਂ ਸੇਫ, ਤੁਸੀਂ ਕਿੱਦਾਂ ਸੇਫ?
ਫੋਨ ਕਰਾਤਾ ਉਹਨਾਂ ਨੇ। ਕਰਾਤਾ ਤੇ ਉਹਨਾਂ ਕੋਲ ਫਿਰ ਆਪਾਂ ਕਰਨੀ ਖਬਰ।
ਝਗੜਾ ਦੋਨਾਂ ਪਾਰਟੀਆਂ ਦਾ। ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬੁਲਾਇਆ ਇਹਦੀ ਦਰਖਾਸਤ ਦੇ ਸਬੰਧ ਵਿੱਚ। ਤੇ ਇਹਦਾ ਜਿਹੜਾ ਪਤੀ ਆ, ਉਹ ਤਿਆਸ਼ ਵਿੱਚ ਆ ਗਿਆ। ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਮੈਂ ਛਡਾਉਣ ਲੱਗਾ ਤੇ ਉਹਨੇ ਮੇਰੇ, ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਕਿਤੇ ਵੱਜ ਗਿਆ।
ਕਹਿੰਦੇ ਜਾਣਬੁੱਝ ਕੇ
ਤੇ ਇਹਨੇ ਚਪੇੜ ਮੇਰੇ ਮਾਰਤੀ।
ਭਾਜੀ ਜੀ, ਅਸੀਂ ਜਾਣ ਬੁੱਝ ਕੇ ਚਪੇੜ ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਇਹਨੇ ਸ਼੍ਰੀਮਾਨ ਜੀ, ਮਾਰੀ ਆ ਚਪੇੜ।
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ, ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਦੇ ਨਹੀਂ ਵੱਜੀ।
ਕਿਹੜਾ ਨਿਸ਼ਾਨ ਪਿਆ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ। ਮੇਰਾ ਨਾਮ ਮੋਨਿਕਾ ਧੀਰ ਆ। ਤੇ ਭਾਜੀ ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ।
ਕੀ ਮਸਲਾ ਹੋਇਆ ਜੀ?
ਅਸੀਂ ਉਹਨਾਂ ਕੋਲ ਸਮਾਨ ਲਿਆ ਸੀ। ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ 295, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ। ਤਾਂ ਮੇਰੇ ਹਸਬੰਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ। ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਸਾਰੇ ਜਣੇ ਕਹਿੰਦੇ ਕੋਈ ਨਹੀਂ, ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ, ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ?
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ, ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ, ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ।
ਕਿੰਨੇ ਮਾਰੀ ਸੀ?
ਰਜਿੰਦਰ ਕੁਮਾਰ।
ਕੀ ਹੈਗਾ ਸੀ, ਏਐਸਆਈ?
ਏਐਸਆਈ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਫਿਰ?
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ। ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ। ਅਗਰ ਲੇਡੀਜ਼ ਪੁਲਿਸ, ਜੇ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ?
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਵੈਸੇ?
ਹਾਂਜੀ ਹਾਂਜੀ, ਆਇਆ ਜਾ ਰਹੇ ਆ।